ਪਰਚੀ ਦਾ ਸੀਨ ਹੈ ਤਾਂ ਜੀ ਪੀ ਇੱਥੇ ਮਨ ਮਰਜ਼ੀ ਦੇ ਰੇਟ ਲਈ ਜਾ ਰਹੇ ਆ ਕੋਈ ਕਿਸੇ ਨੂੰ ਪੁੱਛ ਗਿਛ ਨਹੀਂ ਰਾਜਨੀਤਿਕ ਸ਼ਰਨਾ ਅਗਲੇ ਕਹਿੰਦੇ ਜੇ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ ਕਿਉਂਕਿ ਰਾਜਨੀਤਿਕ ਆਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ ਐਸ ਕਰਕੇ ਉਹਨਾਂ ਨੂੰ ਕੋਈ ਪੁੱਛ ਗਿਛ ਨਹੀਂ ਮੈਘਮਾ ਰਾਜਨੀਤਿਕ ਆਲਿਆਂ ਤੋਂ ਡਰਦਾ ਤੇ ਮੈਘਮਾ ਵੀ ਕੋਈ ਕਾਰਵਾਈ ਨਹੀਂ ਕਰਦਾ ਜੇ 15 ਰੁਪਏ ਦੀ ਪਰਚੀ ਹੈ ਤੇ 30 ਲਾਇਨ ਦੇ ਦੇ ਆ ਜੇ 40 ਰੁਪਏ ਦੀ ਪਰਚੀ ਹੈ ਤੇ 60 ਲਾਇਨ ਦੇ ਦੇ ਆ ਜੇ 600 ਰੁਪਏ ਦੀ ਪਰਚੀ ਤੇ 200 ਰੁਪਏ ਲੈਣ ਦੇ ਦਿਆ ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਇੱਥੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਜੇ ਕੋਈ ਪੁੱਛਦਾ ਤੇ ਉਲਟਾ ਇਹਦੇ ਮੁੜੇ ਜੀਤ ਮਸੀਦੇ ਨੂੰ ਕੁੱਟਣਾ ਚਾਲੂ ਕਰ ਦਿੰਦੇ ਆ ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮੋਲ ਬਣਾਇਆ ਪੂਰਾ ਕਦੀ ਕੰਪਲੇਨਟ ਨਹੀਂ ਕੀਤੀ ਕੰਪਲੇਟਾਂ ਬਥੇਰੀਆਂ ਹੀ ਮਹਿਕਮੇ 'ਚ ਵੀ ਕੀਤੀਆਂ ਆ ਕਿ ਆ ਫਲੈਕਸੀਆਂ ਲਵਾਓ ਮਹਿਕਮਾ ਵੀ ਨਹੀਂ ਲਵਾਉਂਦਾ ਫਲੈਕਸੀ ਵੀ ਰੇਟ ਲੱਗਣੇ ਚਾਹੀਦੇ ਨੇ ਅਸੀਂ ਕਹਿੰਨੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ ਤਾਂ ਕਿ ਵਿਚਾਰੇ ਜਿਹੜੀ ਗਰੀਮਾਰ ਹੋ ਰਹੀ ਹੈ ਇਹ ਕਿਹਨਾ ਗਰੀਮਾਰ ਨਹੀਂ ਹੋਣੀ ਚਾਹੀਦੀ ਇਹ ਕਿਸਮ ਦਾ ਗੁੰਡਾ ਟੈਕਸੀ ਹੈ ਜਿਤਨਾ ਸਾਮਚੇ ਬਿਆਰ ਤੇ ਚਲਦਾ ਹੀ ਉਹ ਹੀ ਹਨਾ ਨਹੀਂ ਕਿਤੇ ਦਾ ਗੱਡੀ ਵਾਲਿਆਂ ਨੇ ਕਿਹਾ ਕਿ ਪੈਸੇ ਲੈ ਕੇ ਵੀ ਪਰਚੀ ਨਹੀਂ ਦਿੰਦੇ ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਆ ਵੀ 40 ਰੁਪਏ ਦੀ ਜਾਂ 30 ਰੁਪਏ ਦੀ ਪਰਚੀ ਹੈ 100 ਰੁਪਿਆ ਗਾ ਕੋਲੋਂ ਲੈਣ ਦੇ ਪਰਚੀ ਕਿੱਥੋਂ ਦੇਣਗੇ ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾ ਕਰਤੀ ਕਰਨੀ ਚાલુ ਕਰ ਦਿੰਦੇ ਉਹਨੂੰ ਕੁੱਟਮਾਰ ਕਰਨੀ ਚાલુ ਕਰ ਦਿੰਦੇ ਆ ਕੀ ਮੰਗ ਕਰਦੇ ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ ਡੀਸੀ ਸਾਹਿਬ ਤੋਂ ਸਾਰਿਆਂ ਤੋਂ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਨੇ ਲੁੱਟ ਪਾਈ ਆ ਜੀ ਆ ਜਿਹੜਾ 31 ਮਾਰਚ ਤੋਂ ਠੇਕਾ ਚੱਲੂ ਹੋਇਆ ਇਹ ਉਹਦੇ 'ਚ ਹੈ ਰੇਟ ਕੋ ਜੰਦਰ ਕੀਤੇ ਕਿਤੇ ਨਾ ਜੀ ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਹੈ ਨਾ ਇਹ ਸਾਰੇ ਕੋ ਸਰਕਾਰੀ ਲਿਸਟ ਐ ਦੇਖ ਲਓ ਇਹਦੇ ਵਿੱਚ 15 ਰੁਪਏ ਆ ਤੇ ਉਹਦੇ ਲੰਦੇ ਆ 30 ਰੁਪਏ ਜਿਹਦੇ 20 ਰੁਪਏ ਆ ਤਿੰਨ ਵੀਕਲ ਵੈਣ ਜਿਹੜਾ ਉਹ ਆ ਉਹਦਾ 50-50 ਰੁਪਏ ਲਈ ਜਾਂਦੇ ਆ ਜਿਹੜਾ ਆਪਣੇ ਆਖੋ ਟਰੇਡਰ ਆਲੀਆ ਰਾਬ ਵਗੈਰਾ ਦਾ 60 ਰੁਪਏ ਆ ਉਹਦੇ ਕੋਲ ਵੀ 100 200 ਰੁਪਇਆ ਲੈ ਜਾਂਦੇ ਆ ਟਰੱਕ ਜਿਹੜਾ ਵਾ 6 ਚੱਕੀ ਉਹਦਾ ਰੇਟ 75 ਰੁਪਇਆ 200 ਲੈਂਦੇ ਆ 300 ਵੀ ਲੈਂਦੇ ਆ ਮਨਮਰਜ਼ੀ ਦੇ ਰੇਟ ਲੈਂਦੇ ਜਾਨੀ ਕਿ ਇਹ ਕਿਸ ਤਰ੍ਹਾਂ ਦਾ ਗੁੰਡਾ ਟੈਕਸ ਹੈ ਜੀ ਜੇ ਕੋਈ ਗੱਡੀ ਵਾਲਾ ਬੋਲਦਾ ਦੇ ਨੂੰ ਕਟਣਾ ਚਾਲੂ ਕਰ ਦਿੰਦੇ ਆ ਬਦਮਾਸ਼ੀ ਕਰਦੇ ਆ ਪੂਰੇ ਜੀਤ ਮਸੀ ਦੇ ਮੁੰਡੇ ਆ ਰਿਹਾ ਜੀ ਦੇਖੋ ਆਈ ਆਨੇ ਆ 30 ਰੁਪਏ ਪਹਿਲੇ 20 ਰੁਪਏ ਦੀ ਪਰਚੀ ਹੁਣ 30 ਰੁਪਏ ਦੀ ਕਰ ਦਿੱਤੀ ਦੀ ਇਹਨਾਂ ਨੇ ਆਈ ਬੜੇ ਪਰੇਸ਼ਾਨ ਆ ਗਿਆ ਕਈ ਵਾਰੀ ਫੇਰਾ ਲੱਗਦਾ ਕਈ ਵਾਰੀ ਫੇਰ ਲੱਗਦਾ ਹੀ ਨਹੀਂ ਹੈਗਾ ਇਹ ਪਰਚੀ ਪਹਿਲੇ 10 ਦੀ ਹੁੰਦੀ ਰਹੀ ਫਿਰ 20 ਦੀ ਕੀਤੀ ਨਾ ਹੁਣ 30 ਦੀ ਕਰ ਦਿੱਤੀ ਹੈ ਗੱਡੀ ਗੱਡੀ ਹੈ ਹਾਂਜੀ ਗੱਡੀ ਗੱਡੀ ਹੈ ਗੱਡੀ ਰਕਸਾ ਹੈ 30 ਰਕਸਾ ਜੀ ਅੱਛਾ ਕਿਰੇ ਪਹਿਲੇ ਦੇ 30 ਰੁਪਏ ਪਰਚੀ ਨਹੀਂ ਦਿੰਦੇ ਪਰਚੀ ਦਿੰਦੇ ਅੜਕੀ ਮੈਨੂੰ ਨਹੀਂ ਦਿੰਦੇ ਇਹਦੇ ਕਦੀ ਨਹੀਂ ਦਿੱਤੀ ਕਿੰਨੇ ਮੇਰੇ ਕੋ ਮੈਂ ਇਦਾਂ ਹੀ ਲੈਣਾ 30 ਰੁਪਏ ਲੈ ਲੈਂਦੇ ਪਰਚੀ ਨਹੀਂ ਦਿੰਦੇ ਰੋਜ ਆਉਂਦੇ ਤੁਸੀਂ ਰੋਜ ਰੇਟ ਕਿੰਨਾ 15 ਰੁਪਏ ਪਤਾ ਨਹੀਂ 15 ਡਬਲ ਲਈ ਦਿਓ ਹਾਂਜੀ ਕੀ ਕਰਨਾ ਚਾਹੋਗੇ ਭਾਜੀ ਸਾਨੂੰ ਪਰਚੀ ਦੀ ਮੁਸ਼ਕਲਾ ਬੜੀ ਤਗੜੀ ਜੀ ਫੇਰਾ ਲੱਗੇ ਜਾਂ ਨਾ ਲੱਗੇ ਇੱਕੋ ਲੱਗੇ 100 ਦਾ ਲੱਗਦਾ ਤੇ 30 ਰੁਪਏ ਉਹਨਾਂ ਦੇ ਜੀ ਦੀ। ਹਾਂਜੀ। ਆ ਜਨਾ ਨਾਮ ਪਹਿਲੇ ਇਹਦੀ ਖੇਦੀ ਪਰਚੀ ਜਿਹੜੀ ਸੀ 20 ਰੁਪਏ ਲਿੱਤੀ ਜਾਂਦੀ। ਹੁਣ ਇਹ ਪਰਚੀ ਜਿਹੜੀ ਆ 30 ਰੁਪਏ ਲੱਗਦੀ ਆ। ਤਾਂ ਸਾਰਾ ਅਗਰ ਮੰਨ ਲਓ 100 ਰੁਪਏ ਦਾ ਫੇਰਾ ਅੱਗੇ ਕੰਮ ਹੈ ਨਹੀਂ ਇਥੇ। ਅਗਰ 100 ਰੁਪਏ ਦੇ ਫੇਰੇ 'ਚ ਆਪਾਂ 30 ਰੁਪਏ ਪਰਚੀ ਦਿੰਨੇ ਚਾਹੇ ਦੋ ਨਾਲ ਵੀ ਲੱਦੀ ਐ। ਉਹਨਾਂ ਨੇ ਕਹਣਾ ਵੀ 30 ਰੁਪਏ ਆਪਾਂ ਲੈਣੇ ਲੈਣੇ। ਠੀਕ ਆ ਜੀ ਆਪਾਂ 30 ਰੁਪਏ ਉਹਨਾਂ ਨੂੰ ਦੇਤੇ ਸਾਨੂੰ ਕੀ ਭਜਿਆ ਮਗਰ। ਸਰਕਾਰੀ ਰੇਟ ਤੇ 15 ਰੁਪ ਇਹ ਸਾਰੇ ਹਰ ਕੀ ਪਿਛਲੇ ਸਾਲ ਜਿਹੜਾ ਠੇਕਾ ਆਇਆ ਵਾ ਪਹਿਲੇ 20 ਰੁਪਏ ਪਰਚੀ ਇਹਨਾਂ ਨੇ ਪਹਿਲੇ ਆਹ ਤੇ ਪਰਚੀ ਹੁਣ ਬਣੀ ਆ ਪਹਿਲੇ ਨਾਮ ਲੇਖ ਉੱਤੇ ਪਰਚੀ ਦੇਤਾ ਨਾ 30 ਘੱਟ ਦੇ ਕਰਦੇ ਬਈਗੇ ਯਾਨੀ ਕਿ 20 ਘੱਟ ਕੇ 30 ਰੁਪਏ ਉੱਤੇ ਦਿੰਦੇ ਰਹੇ ਇਹਨਾਂ ਨੇ ਹੁਣ ਚੁਪਾਈਏ ਪਰਚੀ 30 ਵਾਲੇ ਪਰ ਤਜਾ ਦਿੰਦੇ ਵੀ ਨਹੀਂ ਪਰਚੀ ਨਹੀਂ ਪਰਚੀ ਜੇ ਤੁਸੀਂ ਮੰਗੋ ਤਾਂ ਮਿਲਦੀ ਨਹੀਂ ਤੇ ਨਹੀਂ ਵੀ ਮਿਲਦੀ ਲੈ ਕੇ ਆਤਾ ਉਹ ਟਮਾਟਰ ਟਮਾਟੋ ਵਾਲੇ ਅਹ ਗੇੜ ਤੇ ਪਰਚੀ ਲੈਦੇ ਪਰਚੀ ਦੇ ਪੈਸੇ ਲੈਂਦੇ ਹਮਾਰੇ ਸੇ 100 ਰੁਪਈਆ ਅੱਛਾ ਔਰ ਪਰਚੀ ਹਮੇ ਦਿੰਦੇ ਨਹੀਂ ਹੈ ਕਿਹੜੀ ਗੱਡੀ ਹੈ ਪਿਕਅਪ ਗੱਡੀ ਹੈ ਜੀ लर है नहीं जी पिकअप गाड़ी है जी हाँ जी फोर व्हीलर है जी पर्ची मैंने हाथ तो किया था नहीं हाँ जी पचास रूपए जी सौ जी वो जी सौ रूपए ले लेते है जी और कहते हैं चलो सरकारी फीस कितनी है पचास रूपए जी आपने कभी पूछा नहीं जी हम मंडी में जी आते हैं हमें तो जितना ਦੇਖੋ ਜੋ ਜੋ ਸਬਜੀ ਮੰਡੀ ਕਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਆਪਣਾ ਯੂਜ਼ਰ ਚਾਰਜ ਦਾ ਟਿਕਾ ਦਿੱਤਾ ਹੋਇਆ ਜਿਹੜਾ ਕਿ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਵੀ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ ਤੇ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਹੋਂਦ ਬਾਅਦ ਹੀ ਮੈਂ ਅਸੀਂ ਹੁਣ ਦੇਖਦਾ ਮੈਂ ਆਪਣਾ ਮਾਰਕੀਟ ਕਮੇਟੀ ਸੈਕਟਰੀ ਮਾਰਕੀਟ ਨੂੰ ਇਨਸਟਰਕਸ਼ਨ ਜੰਨੇ ਹੈ ਮਤਲਬ ਇਹ ਬਰਤਾਲ ਕਰਕੇ ਜੇਕਰ ਜਿਹੜੀ ਬਣਦੀ ਕਾਰਵਾਈ ਆ ਉਹ ਟਿਕਾ ਦਿੱਤੀ ਇਹਦੇ ਵਿੱਚ ਅਸੀਂ ਜੀ ਪਹਿਲਾਂ ਉਹਨੂੰ ਸ਼ੋਕਸ਼ ਕਰਾਂਗੇ ਕਿ ਬਿਓ ਕਿਸੇ ਬੇਸਤੇ ਉਹ ਬੱਧ ਬਸੂਲੀ ਕਰ ਰਿਹਾ ਜੇਕਰ ਉਹ ਸਪਸ਼ਟ ਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਅਪੀਕਾ ਰੱਦ ਹੀ ਕਰ ਦਾਂਗੇ ਜੋ ਜਰੂਰ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਆ ਟੈਂਡਰ ਦੀ ਪ੍ਰੋਪਰ ਸਾਡੇ ਉੱਤੇ ਰੇਟ ਪਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ بڑے ਟਰੱਕ ਤੋਂ ਕਿੰਨਾ ਲੈਣਾ ਹੈਗਾ ਛੋਟਾ ਜਿਹਾ ਟਰੈਂਪੂ ਵਗੈਰਾ ਹੈਗਾ ਉਹਨੂੰ ਤਾਂ ਕਿੰਨੇ ਲੈਣੇ ਹੈਗਾ ਪ੍ਰੋਪਰ ਉਹਦੀ ਜੋ ਜੋ ਕੰਸਰਨਡ ਠੇਕੇਦਾਰ ਹੁੰਦਾ ਉਹਦੇ ਵੱਲੋਂ ਇੱਕ ਪਰਚੀ ਫੀਸ ਟਾਈਪ ਤੁਸੀਂ ਕੋਲ ਕਬੂਕਲੇਟ ਛਾਪੀ ਜਾਂਦੀ ਹੈ ਜਿਹਦੇ ਉੱਤੇ ਦਸ ਕੋ ਰੇਟ ਉੱਤੇ ਹੁੰਦੇ ਆ ਅ ਲੀਗਲੀ ਕੀਤਾ ਜਦੋਂ ਵੀ ਕੰਟਰੈਕਟ ਕਿਸੇ ਵੀ ਆਰੋ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ ਤਾਂ ਜੋ ਡੀਐਨ ਅਕੋਰਡਿੰਗ ਜੋ ਰੇਟ ਲਗਾ ਕੋਈ ਪਰਚੂਜ਼ ਦੇਣੀ ਉਹ ਬਣਦੀ ਹੈ ਮੈਂ ਜੀ ਉਹ ਵੀ ਅਸੀਂ ਜੇ ਮੈਂ ਪਤਾ ਕਰਵਾ ਲਵਾਂ ਮੈਂ ਤੇ ਨਹੀਂ ਕਰੇਗੇ ਤਾਂ ਉਹ ਵੀ ਕਰਵਾ ਦਾਂਗੇ ਉਹਦੇ ਉੱਪਰ ਸਾਰੇ ਰੇਟ ਮੈਂਸ਼ਨ ਹੁੰਦੇ ਆ